ਹਨ। ਅੰਮ੍ਰਿਤ ਵੇਲੇ ਜਾ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਲੜੀਵਾਰ ਆਪਾਂ ਅਨੰਦੁ ਸਾਹਿਬ ਦੀ ਵਿਆਖਿਆ ਜਿਹੜੀ ਪ੍ਰਾਰੰਭ ਕੀਤੀ ਹੋਈ ਹੈ, ਤੀਜੀ ਪੌੜੀ ਦੀ ਵਿਚਾਰ ਆਪਾਂ ਅੱਜ ਰਲ ਮਿਲ ਕੇ ਕਰਨੀ ਹੈ। ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ ਪਿਆਰਿਓ, ਸੁਰਤੀਆਂ ਨੂੰ ਇਕਾਗਰ ਕਰਦੇ ਹੋਏ ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਮਨ ਦੇ ਪਰਥਾਏ ਗੁਰੂ ਅਮਰਦਾਸ ਜੀ ਮਹਾਰਾਜ ਸਾਨੂੰ ਇਹ ਵਿਚਾਰਾਂ ਜੋ ਸਮਝਾ ਰਹੇ ਹੈ ਅਨੰਦੁ ਸਾਹਿਬ ਦੀ ਬਾਣੀ ਵਿੱਚ, ਕਿਉਂਕਿ ਮਨ ਸਮਝਾਵਣ ਕਾਰਨੇ ਕਛੂਕ ਪੜੀਐ ਗਿਆਨ। ਕਹਿੰਦੇ ਮਨ ਸਮਝ ਜਾਵੇ, ਭਲਾਂ ਦੀ ਕੋਈ ਥੋੜਾ ਜਿਹਾ ਗਿਆਨ ਹੀ ਗੁਰੂ ਦਾ ਪੜ੍ਹ ਲਵੇ। ਪੰਕਤੀ ਫੇਰ ਸੁਣਿਓ, ਮਨ ਸਮਝਾਵਣ ਕਾਰਨੇ। ਗੁਰੂ ਜੀ ਕਹਿੰਦੇ ਭਾਈ ਮਨ ਨੂੰ ਸਮਝਾਉਣਾ ਹੈ ਅਸਲ ਵਿੱਚ, ਭਲਾਂ ਦੀ ਦੋ ਥੋੜੀ ਜਿਹੀ ਬਾਣੀ ਪੜ੍ਹ ਲਓ। ਜ਼ਰੂਰੀ ਨੀਗਾ ਵੀ ਅਸੀਂ ਇੰਨੀ ਬਾਣੀ ਪੜ੍ਹਨੀ ਹੈ। ਕਈ ਪਖੰਡੀਆਂ ਨੇ ਤਾਂ ਰੁਜ਼ਗਾਰ ਬਣਾ ਲਿਆ ਜੀ, ਧੰਦਾ ਬਣਾ ਲਿਆ, ਕਹਿੰਦੇ ਜੀ ਗਿਆਰਾਂ ਪਾਠ ਕਰ ਲਓ ਜਪੁਜੀ ਸਾਹਿਬ ਦੇ, ਕੋਈ ਕਹਿੰਦਾ ਚਾਲੀ ਕਰ ਲਓ, ਕੋਈ ਕਹਿੰਦਾ ਸੁਖਮਨੀ ਸਾਹਿਬ ਦੇ ਗਿਆਰਾਂ ਕਰ ਲਓ। ਗਿਣਤੀ 'ਚ ਹੀ ਧਿਆਨ ਰਹਿੰਦਾ ਨਾ, ਧਿਆਨ ਤਾਂ ਗਿਣਤੀ ਵਿੱਚ ਹੈ ਵੀ ਇੱਕ ਹੋ ਗਏ, ਦੋ ਹੋ ਗਏ, ਫਿਰ ਤੇਜ਼ ਵੀ ਪੜ੍ਹਨਾ ਪੈਂਦਾ ਹੈ, ਸਮਾਂ ਵੀ ਬਹੁਤ ਲੱਗਦਾ ਹੈ। ਇਹਨਾਂ ਪਖੰਡੀਆਂ ਨੇ ਆਪਦੀਆਂ ਦੁਕਾਨਾਂ ਖੋਲ੍ਹ ਲਈਆਂ ਜੀ, ਬਹੁਤ ਵੱਡੀਆਂ ਦੁਕਾਨਾਂ ਅੱਜ ਬਾਬਾ ਦੀਪ ਸਿੰਘ ਦੇ ਨਾਮ ਤੇ ਵੀ ਚੱਲ ਰਹੀਆਂ ਜੀ। ਸੁਚੇਤ ਰਹਿਓ ਪਿਆਰਿਓ। ਕਹਿੰਦੇ ਜੀ ਚੁਪਹਿਰਾ ਕਰਦੇ ਐ, ਚੁਪਹਿਰੇ ਦੇ ਗੁਟਕਾ ਸਾਹਿਬ ਵੀ ਛਾਪ ਤੇ ਇਹਨਾਂ ਨੇ। ਇਹ ਪਖੰਡੀ ਲੋਕ ਸਿੱਖ ਧਰਮ ਦੇ ਵਿੱਚ ਗੁਰੂ ਨਾਨਕ ਦੀ ਬਾਣੀ ਨੂੰ ਜਾਦੂ ਟੂਣਾ ਬਣਾ ਰਹੇ ਐ। ਜਾਦੂ ਟੂਣਾ, ਜਿਵੇਂ ਜਾਦੂ ਹੁੰਦਾ ਹੈ। ਹੈ ਤਾਂ ਇਹ ਗਿਆਨ ਸੀਗਾ ਮਨ ਵਾਸਤੇ, ਪਰ ਸਾਨੂੰ ਜਾਦੂ ਬਣਾ ਕੇ ਪੇਸ਼ ਕਰ ਦਿੱਤਾ। ਜਾਦੂ ਵੀ ਜਾਦੂ ਮਾਰਿਆ ਜਿਵੇਂ ਉਹ ਕਿੰਨੇ ਰੁਪਈਏ ਉਹ ਭਾਂਡੇ 'ਚ ਡਿੱਗਣ ਲੱਗ ਜਾਂਦੇ ਆ ਨਾ, ਜਾਦੂ ਮਾਰਦੇ ਉਹਦੇ ਨੇ। ਪਿਆਰਿਓ, ਫਿਰ ਉਹ ਠੂਠਾ ਫੜ ਕੇ ਮੰਗਦੇ ਕਿਉਂ ਆ ਜੇ ਉਹਨਾਂ ਕੋਲ ਇੰਨੇ ਰੁਪਈਏ ਆਉਂਦੇ ਹੋਣ?
ਕਿਉਂ ਮੰਗਦੇ ਐ? ਇਹਨਾਂ ਨੇ ਆਪਦੀਆਂ ਦੁਕਾਨਾਂ ਖੋਲ੍ਹੀਆਂ, ਧਰਮ ਦੇ ਨਾਂ ਦੇ ਉੱਤੇ ਲੋਕਾਂ ਨੂੰ ਛੇਤੀ ਲੁੱਟਿਆ ਜਾ ਸਕਦਾ ਪਿਆਰਿਓ, ਬਹੁਤ ਲੁੱਟ ਛੇਤੀ ਲੁੱਟਿਆ ਜਾ ਸਕਦਾ, ਕਿਉਂਕਿ ਧਰਮ ਦੇ ਉੱਤੇ ਲੋਕ ਵਿਸ਼ਵਾਸ ਕਰਦੇ ਐ। ਇਹਨਾਂ ਨੇ ਆਪਦੀਆਂ ਦੁਕਾਨਾਂ ਖੋਲ੍ਹੀਆਂ। ਫਿਰ ਗੁਰੂ ਨਾਨਕ ਮਹਾਰਾਜ ਨੇ ਦੁਨੀਆ ਨੂੰ ਸੱਚ ਦੱਸਿਆ, ਸੱਚ ਦਾ ਹੋਕਾ ਦਿੱਤਾ ਵੀ ਲੋਕੋ, ਬਾਬਾ ਕਬੀਰ ਜੀ ਨੇ ਵੀ ਕਹਿ ਦਿੱਤਾ, ਗਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਣ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਵੱਗ, ਕੋਈ ਹਰ ਕੇ ਸੰਤ ਨ ਆਖੀਐ ਬਨਾਰਸ ਕੇ ਠੱਗ। ਠੱਗ ਨੂੰ ਠੱਗ ਬਾਣੀ ਵਿੱਚ ਲਿਖਿਆ ਹੋਇਆ ਪਿਆਰਿਓ। ਠੱਗ ਨੂੰ ਠੱਗ ਕਹਿ ਦੇਣਾ ਕੋਈ ਨਿੰਦਿਆ ਨਹੀਂ ਗੀ। ਨਿੰਦਿਆ ਉਹ ਹੁੰਦੀ ਜਿਹੜੀ ਕੋਲੋਂ ਗੱਲ ਘਟਾ ਕੇ ਪੇਸ਼ ਕਰਕੇ ਲੋਕਾਂ ਦੇ ਵਿੱਚ, ਉਹਨੂੰ ਕਹਿੰਦੇ ਨਿੰਦਿਆ। ਕੋਈ ਕਹਿਣਗੇ ਐਵੇਂ ਸੱਚ ਬੋਲਣ ਨੂੰ ਕਈ ਕਹੀ ਜਾਣਗੇ, ਬੜੀ ਨਿੰਦਿਆ ਕਰਦੇ ਆ। ਤਾਂ ਨਿੰਦਿਆ ਤਾਂ ਨਿੰਦਿਆ ਦੀ ਪਰਿਭਾਸ਼ਾ ਦਾ ਨਹੀਂ ਪਤਾ। ਇਹ ਪਖੰਡੀ ਲੋਕਾਂ ਨੇ ਐਡਾ ਵੱਡਾ ਆਸਰਾ ਲੈਤਾ ਨਾ ਨਿੰਦਿਆ ਦਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਸ਼ਬਦ ਆਉਂਦੇ ਨਿੰਦਿਆ ਦੇ ਪ੍ਰਤੀ, ਵੀ ਨਿੰਦਿਆ ਵੀ ਮਾੜੀ ਹੁੰਦੀ ਹੈ ਕਰਨੀ, ਨਿੰਦਿਆ ਜੀ ਮਾੜੀ ਹੁੰਦੀ ਹੈ। ਜੇ ਹੁਣ ਆਪਾਂ ਡਾਕਟਰ ਨੂੰ ਕਹੀਏ ਵੀ ਡਾਕਟਰ ਸਾਹਿਬ ਜ਼ਖਮ ਖਰਾਬ ਹੋ ਗਿਆ, ਰਾਧ ਪੈ ਗਈ, ਤੇ ਹੁਣ ਆਪਾਂ ਡਾਕਟਰ ਕਹਿੰਦਾ ਵੀ ਇਹਨੂੰ ਚੇੜਨਾ ਪਊਗਾ, ਉੱਤੋਂ ਲਾਹੁਣਾ ਪਊ, ਇਹਦਾ ਫੋਲਕ ਜਾਣਾ, ਇਹ ਰਾਧ ਪੈ ਗਈ ਤੇ ਸਾਫ਼ ਫੇਰ ਹੋਊਗਾ। ਤੇ ਜੇ ਆਪਾਂ ਕਹੀਏ ਡਾਕਟਰ ਸਾਹਿਬ ਨਾ ਨਾ ਦਰਦ ਹੋਊਗਾ, ਦਰਦ ਹੋਊਗਾ, ਇਹਨੂੰ ਉੱਤੇ ਬਸ ਲਿਪਾ ਚੋਪੀ ਜਿਹੀ ਕਰਦੇ। ਡਾਕਟਰ ਕਹਿੰਦਾ ਭਾਈ ਇਲਾਜ ਨਹੀਂ ਹੋਣਾ, ਨਹੀਂ ਹੋਣਾ ਤੇਰਾ ਇਲਾਜ, ਮੈਂ ਤਾਂ ਕਰਦਾ ਨਾ। ਕਹਿੰਦਾ ਨਾ ਜੀ ਕੋਈ ਪੈਸੇ ਵੱਧ ਲੈ ਲਾ, ਕੋਈ ਨਹੀਂ, ਤੂੰ ਬਸ ਆਈਂ ਇਲਾਜ ਕਰ ਦੇ। ਫਿਰ ਬਸ ਉਹਨੇ ਕੀਤਾ, ਉੱਤੋਂ ਲਿਪਾ ਪੋਚੀ ਜਿਹੀ ਕਰਤੀ, ਅੰਦਰ ਰਾਧ ਪੈ ਗਈ, ਮੁੜ ਕੇ ਲੱਤ ਹੀ ਵੱਢਣੀ ਪੈ ਗਈ। ਸੱਚਮੁੱਚ ਸਿੱਖ ਪੰਥ ਦਾ ਇਹੀ ਹਾਲ ਹੈ ਪਿਆਰਿਓ। ਇਹਨਾਂ ਪਖੰਡੀਆਂ ਨੇ ਲਿਪਾ ਪੋਚੀ ਕਰਤੀਆਂ, ਨਾ ਜੀ ਨਾ ਨਿੰਦਿਆ ਨੀ, ਨਾ ਨਾ ਬਾਹਲੇ ਮਿੱਠੇ ਬਾਬਾ ਜੀ ਇਹ ਤਾਂ। ਜਿਹੜਾ ਸੱਚ ਬੋਲਦਾ ਹੈ ਉਹਨੂੰ ਨਿੰਦਕ ਦੱਸਦੇ ਹੈ। ਤੇ ਲਿਪਾ ਪੋਚੀ ਜਿਹੇ ਵਾਲੇ ਜਿਹੜੇ ਕਿੰਨੇ ਪਖੰਡੀ ਲੋਕ ਬੈਠੇ ਆ ਜੀ, ਮੂੰਹ ਦੇ ਵਿੱਚ ਗੋਲ ਗੱਲਾਂ ਕਰਦੇ ਐ, ਕਹਿੰਦੇ ਮੁਖ ਵਿੱਚ ਰਾਮ ਰਾਮ, ਬਗਲ ਵਿੱਚ ਛੁਰੀਆਂ ਲਈਆਂ ਫਿਰਦੇ ਐ। ਬਗਲ ਵਿੱਚ ਤਾਂ ਛੁਰੀਆਂ ਚੱਲਦੀਆਂ ਐ। ਆ ਨਾਨਕਸਰ ਵਾਲੇ ਠੱਗਾਂ ਦਾ ਕੀ ਨਿਕਲਿਆ ਸੀਗਾ, ਵੇਖਿਆ ਹਾਲ ਕੀ ਹਾਲ ਹੋਈ ਜਾਂਦਾ ਹੈ। ਸੱਚ ਤਾਂ ਸਾਹਮਣੇ ਆਈ ਜਾਂਦਾ ਨਾ ਲੋਕਾਂ ਦੇ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਸੱਚ ਨੇ ਸੱਚ ਰਹਿਣਾ, ਝੂਠ ਨੇ ਝੂਠ ਰਹਿਣਾ ਪਿਆਰਿਓ। ਸੱਚ ਦੇ ਸੂਰਜ ਮੂਹਰੇ ਲੱਖਾਂ ਤਰਪਾਲਾਂ ਪਾਉਣ ਦੀ ਕੋਸ਼ਿਸ਼ ਕਰੋ, ਸੱਚ ਨੇ ਸੱਚ ਹੀ ਰਹਿਣਾ ਹੈ, ਝੂਠ ਨੇ ਝੂਠ ਰਹਿਣਾ ਜੀ। ਝੂਠ ਦਾ ਜਿਹੜੇ ਕਹਿੰਦੇ ਵੀ ਨਿਉ ਨਹੀਂ ਹੁੰਦੀ, ਸਿਆਣੇ ਕਹਿੰਦੇ ਨਾ, ਝੂਠ ਦੇ ਪੈਰ ਨਹੀਂ ਹੁੰਦੇ, ਨਿਉ ਨਹੀਂ ਹੁੰਦੀ ਝੂਠ ਦੀ। ਸੱਚ ਦੀ ਬੁਨਿਆਦ ਹੁੰਦੀ ਹੈ। ਅੱਜ ਜਿਹੜਾ ਸੱਚ ਬੋਲਿਆ ਸੌ ਸਾਲ ਬਾਅਦ ਵੀ ਉਹੀ ਹੋਣਾ, ਹਜ਼ਾਰ ਸਾਲ ਬਾਅਦ ਵੀ ਉਹੀ ਰਹਿਣੀ ਹੈ ਗੱਲ। ਸੋ ਸੱਚ ਬੋਲਣਾ ਰਹੋ ਵਿਚਾਰ। ਸੋ ਗੁਰੂ ਸਾਹਿਬ ਜੀ ਕਹਿੰਦੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ।
ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇ ਸੋ ਪਾਵੈ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ। ਮਾਲਕ ਜੀ ਤੇਰੇ ਘਰ ਵਿੱਚ ਕੀ ਨੀਗਾ, ਪਰ ਮੈਨੂੰ ਮਾਲਕ ਜੀ ਜਿਸ ਦੇ ਸੋ ਪਾਵੇ, ਇਹ ਆਨੰਦ ਦੀ ਦਾਤ ਬਖਸ਼ ਮੈਨੂੰ ਮਾਲਕਾ। ਮੇਰੇ ਮਨ ਨੂੰ ਹਜੇ ਆਨੰਦ ਨਹੀਂ ਆਇਆ, ਮੇਰੇ ਮਨ ਨੂੰ ਬਾਣੀ ਪੜ੍ਹ ਕੇ ਅੰਦਰ ਇੱਕ ਖੁਸ਼ੀ ਖੇੜਾ ਨਹੀਂ ਆਇਆ ਮਾਲਕਾ, ਜਿਹੜਾ ਆ ਜਾਂਦਾ ਹੈ ਬਾਣੀ ਪੜ੍ਹਨ ਦੇ ਨਾਲ ਨਾ ਆਨੰਦ ਆ ਜਾਂਦਾ ਹੈ। ਕਦੇ ਕਦੇ ਕਈ ਗੁਰਸਿੱਖ ਦੱਸਦੇ ਆ ਵੀ ਮਹਾਰਾਜ ਦੀ ਬਾਣੀ ਪੜ੍ਹ ਕੇ ਨਾ ਸਤਿਗੁਰੂ ਦੀ ਬੜੀ ਖੁਸ਼ੀ ਮਿਲਦੀ ਹੈ ਜੀ ਮਨ ਨੂੰ। ਕਈ ਗੁਰਸਿੱਖ ਦਾ ਅਨੁਭਵ ਹੈ ਇਸ ਚੀਜ਼ ਦੇ ਵਿੱਚ। ਤੇ ਪਿਆਰਿਓ, ਜਦੋਂ ਕਿਤੇ ਮਨ ਨੇੜੇ ਜਾਂਦਾ ਨਾ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਦੇ, ਬਾਣੀ ਦੇ ਨੇੜੇ ਗਿਆ, ਬਸ ਰੱਬ ਦੇ ਨੇੜੇ ਜਾ ਵੜਿਆ, ਕਿਉਂਕਿ ਪੋਥੀ ਪਰਮੇਸ਼ਰ ਕਾ ਥਾਨ। ਗੁਰਸਿੱਖੋ, ਇਹ ਬਾਣੀ ਆ ਨਾ ਜਿਹੜੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਇਹ ਰੱਬ ਦਾ ਰੂਪ ਹੈ, ਇਹ ਰੱਬੀ ਗਿਆਨ ਹੈ, ਤੁਹਾਨੂੰ ਪ੍ਰਗਟ ਕਰਕੇ ਦੇਤਾ ਰੱਬ ਮੈਂ। ਆ ਪ੍ਰਗਟ ਹੈ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ, ਰੱਬੀ ਰੱਬ ਦੇ ਰੱਬ ਹੈ ਜੀ ਇਹ। ਇਹਨੂੰ ਰੱਬ ਸਮਝ ਕੇ ਤੁਸੀਂ ਗਿਆਨ ਨੂੰ ਆਪਣੇ ਜੀਵਨ 'ਚ ਲਾਗੂ ਕਰਿਓ, ਤੁਹਾਡੇ ਜੀਵਨ ਦੇ ਵਿੱਚੋਂ ਵੇਖੋ ਤੁਹਾਨੂੰ ਕਿਵੇਂ ਆਨੰਦ, ਕਿਵੇਂ ਖੁਸ਼ੀ ਖੇੜੇ ਮਿਲਦੇ ਆ। ਜਿਹੜੇ ਬਾਣੀ ਪੜ੍ਹਦੇ ਆ ਨਾ ਗੁਰਸਿੱਖ ਪਿਆਰ ਦੇ ਨਾਲ, ਸੱਚਮੁੱਚ ਫਿਰ ਪਿਆਰੇ ਅੰਦਰੋਂ ਆਨੰਦਿਤ ਹੀ ਰਹਿੰਦੇ ਹੈਗੇ, ਆਨੰਦ ਵਿੱਚ ਹੀ ਰਹਿੰਦੇ ਆ। ਉਹ ਇਸ ਆਨੰਦ ਨੂੰ ਕਿਹਾ ਨਹੀਂ ਜਾ ਸਕਦਾ। ਕਬੀਰ ਸਾਹਿਬ ਕਹਿੰਦੇ, ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਮਾਣ। ਇਸ ਆਨੰਦ ਨੂੰ ਕਿਹਾ ਨਹੀਂ ਜਾ ਸਕਦਾ, ਇਸ ਅਵਸਥਾ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਮਾਲਕ ਜੀ ਘਰ ਤਾਂ ਤੇਰਾ ਸਭ ਕੁਛ ਹੈ, ਤੇਰੇ ਘਰ ਤਾਂ ਸਾਰਾ ਕੁਝ ਹੀ ਹੈ, ਕੀ ਦੁਨਿਆਵੀ ਦਾਤਾਂ, ਕੀ ਮਾਲਕਾ, ਸਭ ਕੁਝ ਤੇਰੇ ਘਰ ਵਿੱਚ ਪਿਆ ਹੈ। ਰੱਬ ਦੇ ਪਿਆਰਿਆਂ ਨੂੰ ਸਾਰਾ ਕੁਝ ਹੀ ਮਿਲ ਜਾਂਦਾ ਹੈ। ਹਾਂ, ਮਨਮੁਖਾਂ ਨੂੰ ਵੀ ਮਿਲ ਜਾਂਦਾ ਪਿਆਰਿਓ, ਮਿਲਦਾ ਤਾਂ। ਜਿਹੜੇ ਰੱਬ ਨੂੰ ਨਹੀਂ ਮੰਨਦੇ ਉਹਨਾਂ ਨੂੰ ਕਿਹੜਾ ਰੱਬ ਦਿੰਦਾ ਨਹੀਂਗਾ, ਦੇਈ ਜਾਂਦਾ ਨਾ ਦਾਤਾਂ। ਪਰ ਇੱਕ ਗੱਲ ਤੁਸੀਂ ਕਦੇ ਵੇਖਿਓ, ਤੁਸੀਂ ਨੋਟ ਕਰਕੇ, ਕਹਿੰਦੇ ਜਿਹੜੇ ਰੱਬ ਨੂੰ ਨਹੀਂ ਮੰਨਦੇ ਨਾ ਮੰਨਣ ਭਾਈ, ਫਿਰ ਕਿਹੜਾ ਕੋਈ ਪਰਮਾਤਮਾ ਦਾ ਘਾਟਣ ਲੱਗਿਆ ਵੀ ਉਹ ਮੰਨਦਾ ਨਹੀਂਗਾ ਜੀ, ਆਪਾਂ ਨੂੰ ਮਨਾਉਣਾ ਜ਼ਰੂਰੀ ਹੈ, ਕਿਉਂਕਿ ਉਹ ਪਰਮਾਤਮਾ ਸ਼ਕਤੀ ਹੈ, ਵਿਅਕਤੀ ਨਹੀਂਗਾ। ਆਪਾਂ ਨੂੰ ਤਾਂ ਪੈਂਦਾ ਨਾ ਟੋਟਾ ਵੀ ਯਾਰ ਜੇ ਬੰਦਾ ਗੁਰਦੁਆਰਾ ਸਾਹਿਬ ਨੂੰ ਹਟ ਗਿਆ ਤੇ ਘਾਟਾ ਨਾ ਪੈ ਜੇ ਆਪਾਂ ਨੂੰ ਕਦੇ, ਇੱਕ ਬੰਦਾ ਹਟ ਗਿਆ, ਜਾਂ ਆਪਣੇ ਨਾਲੋਂ ਕੋਈ ਇੱਕ ਰਿਸ਼ਤੇਦਾਰ ਟੁੱਟ ਗਿਆ, ਕਹਿੰਦੇ ਯਾਰ ਰਿਸ਼ਤਾ ਫਲਾਂ ਟੁੱਟ ਗਿਆ, ਘਾਟ ਜਿਹੀ ਮਹਿਸੂਸ ਹੁੰਦੀ ਹੈ। ਪਰ ਪਰਮਾਤਮਾ ਨੂੰ ਕੋਈ ਘਾਟ ਨਹੀਂ ਮਹਿਸੂਸ ਹੁੰਦੀ, ਕਿਉਂਕਿ ਪਰਮਾਤਮਾ ਵਿਅਕਤੀ ਨੀਗਾ, ਪਰਮਾਤਮਾ ਸ਼ਕਤੀ ਹੈ।
ਸ਼ਕਤੀ ਨਿਰੰਤਰ ਲਗਾਤਾਰ। ਨਾ ਉਹ ਪ੍ਰਮਾਤਮਾ ਸਲਾਹੁਣ ਦੇ ਨਾਲ ਵੱਡਾ ਹੋਣ ਲੱਗਿਆ ਤੇ ਨਾ ਪ੍ਰਮਾਤਮਾ ਨਿੰਦਣ ਦੇ ਨਾਲ ਘਟਣ ਲੱਗਿਆ ਪਿਆਰਿਓ। ਬਸ ਹਾਂ, ਜਿਹੜਾ ਉਹਨੂੰ ਧਿਆਉਂਦਾ ਗਾ ਉਹਦੇ ਰੂਪ ਦੇ ਵਿੱਚ, ਉਹਦੇ ਵਿੱਚ ਹੀ ਸਮਾ ਜਾਂਦਾ, ਬਸ ਉਹਦੇ ਵਿੱਚ ਸਮਾ ਜਾਣਾ। ਗੁਰਸਿੱਖਾਂ ਨੇ ਤਾਂ ਕਬੀਰ ਸਾਹਿਬ ਨੇ ਕਹਿ ਦਿੱਤਾ ਬਾਣੀ ਵਿੱਚ, ਅਬ ਤੋ ਜਾਏ ਚੜੇ ਸਿੰਘਾਸਣ, ਮਿਲੇ ਹੈ ਸਾਰੰਗ ਪਾਨੀ, RAM ਕਬੀਰਾ ਏਕ ਭਏ ਹੈ ਕੋਇ ਨਾ ਸਕੈ ਪਛਾਨੀ। ਕੋਈ ਪਛਾਣ ਨਹੀਂ ਕਰ ਸਕਦਾ ਹੁਣ ਰਾਮ ਤੇ ਕਬੀਰ ਦੀ, ਇੱਕ ਹੀ ਰੂਪ ਹੋ ਚੁੱਕੇ ਹੈ, ਇੱਕ ਦੇ ਵਿੱਚ ਹੀ ਸਮਾ ਚੁੱਕੇ ਆ। ਰੱਬ ਦੇ ਪਿਆਰੇ ਇੱਕ ਸਮਾ ਜਾਂਦੇ ਆ ਜੀ। ਸੋ ਗੁਰੂ ਜੀ ਕਹਿੰਦੇ ਜਿਸ ਦੇ ਸੋ ਪਾਵੇ, ਜਿਹਨੂੰ ਤੂੰ ਦਿੰਨਾ ਮਾਲਕਾ ਫਿਰ ਉਹਨੂੰ ਮਿਲ ਜਾਂਦਾ ਜੀ। ਇਹ ਇਹ ਕਿਹੜੀ ਗੱਲ ਕਰ ਰਹੇ ਗੁਰੂ ਸਾਹਿਬ ਜੀ? ਆਨੰਦ ਦੀ ਗੱਲ ਕਰ ਰਹੇ ਪਿਆਰਿਓ। ਇਹ ਦੁਨਿਆਵੀ ਦਾਤਾਂ ਤਾਂ ਸਾਰਿਆਂ ਨੂੰ ਮਿਲੀ ਜਾਂਦੀਆਂ, ਇਹ ਆਨੰਦ ਦੀ ਗੱਲ ਕਰ ਰਹੇ ਹੈ। ਮੈਂ ਤੁਹਾਨੂੰ ਦੱਸ ਰਿਹਾ ਸੀ ਵੀ ਜਿਹੜੇ ਮਨੁੱਖ ਰੱਬ ਨੂੰ ਨਹੀਂ ਮੰਨਦੇ, ਅੰਦਰੋਂ ਧਿਆਨ ਉਹਨਾਂ ਦਾ ਬਹੁਤ ਜ਼ਿਆਦਾ ਉਖੜਿਆ ਹੁੰਦਾ ਹੈਗਾ, ਬਹੁਤ ਜ਼ਿਆਦਾ ਇਕਾਗਰ ਧਿਆਨ ਨਹੀਂ ਹੁੰਦਾ ਉਹਨਾਂ ਦਾ ਬਿਲਕੁਲ ਵੀ ਜਮਾਂ। ਹਾਂ, ਗਿਆਨ ਉਹਨਾਂ ਕੋਲੇ ਬਹੁਤ ਹੁੰਦਾ ਗਾ, ਬੜੇ ਤਰ੍ਹਾਂ ਦਾ, ਕਿਉਂ ਕਿਤਾਬਾਂ ਪੜ੍ਹੀਆਂ ਹੁੰਦੀਆਂ, ਬੜੀ ਫਿਲਾਸਫੀ ਉਹਨਾਂ ਦੇ ਕੋਲੇ ਹੁੰਦੀ ਹੈ, ਪਰ ਅੰਦਰ ਦਾ ਗਹਿਰਾ ਧਿਆਨ ਉਹਨਾਂ ਕੋਲੇ ਨਹੀਂ ਹੁੰਦਾ, ਕਿਉਂਕਿ ਮਨ ਟਿਕਦਾ ਨਹੀਂ ਗਾ, ਮਨ ਟਿਕਦਾ ਹੀ ਨਹੀਂ ਗਾ। ਹਾਂ, ਗਿਆਨ ਬਹੁਤ ਹੈਗਾ, ਕਿਤਾਬੀ ਕਿਤਾਬੀ ਗਿਆਨ ਬਹੁਤ ਹੈ, ਦੁਨੀਆ ਦੇ ਵਿੱਚ ਤੁਰ ਫਿਰ ਕੇ ਗਿਆਨ ਮਿਲ ਗਿਆ। ਇਹੋ ਜਿਹੇ ਬੰਦੇ ਤੁਰਦੇ ਫਿਰਦੇ ਹੀ ਬਹੁਤ ਹੁੰਦੇ ਆ ਨਾ, ਫਲਾਨੇ ਥਾਂ ਤੇ ਜਾ ਵੜੇ, ਫਲਾਨੇ ਥਾਂ ਤੇ ਜਾ ਵੜੇ। ਪਰ ਗੁਰੂ ਜੀ ਕਹਿੰਦੇ ਜਿਹੜੀ ਆਨੰਦ ਦੀ ਦਾਤ ਹੈ, ਹੇ ਅਕਾਲ ਪੁਰਖ ਵਾਹਿਗੁਰੂ ਤੇਰੀ ਕਿਰਪਾ ਦੁਆਰਾ ਮਿਲਦੀ ਹੈ। ਗੁਰੂ ਅਮਰਦਾਸ ਮਹਾਰਾਜ ਕਹਿੰਦੇ ਗੁਰੂ ਮਹਾਰਾਜ ਤੇਰੀ ਕਿਰਪਾ ਦੁਆਰਾ ਹੁਣ ਆਨੰਦ ਦੀ ਦਾਤ ਮਿਲ ਗਈ, ਸਦਾ ਸਿਫਤ ਸਲਾਹ ਤੇਰੀ। ਹੁਣ ਕਹਿੰਦੇ ਵੀ ਸਿਫਤ ਸਲਾਹ ਕਰਨ ਦੀ ਅੰਦਰ ਮਨ ਵਿੱਚ ਚਾਅ ਪੈਦਾ ਹੋ ਗਿਆ, ਤੇਰੀ ਸਿਫਤ ਸਲਾਹ। ਜਿਹੜੇ ਰੱਬ ਦੇ ਪਿਆਰੇ ਹੁਣ ਤੜਕੇ ਦੋ ਵਜੇ ਉੱਠਦੇ ਆ, ਤਿੰਨ ਵਜੇ ਉੱਠਦੇ ਆ, ਬੰਦਗੀ ਕਰਦੇ ਆ, ਚਾਅ ਨਾ ਅੰਦਰ ਚਾਅ ਪੈਦਾ ਹੋ ਗਿਆ, ਚਾਅ ਪੈਦਾ ਹੋ ਗਿਆ ਅੰਦਰ ਭਗਤੀ ਕਰਨ ਦਾ, ਪ੍ਰਮਾਤਮਾ ਦੀ ਬੰਦਗੀ ਦਾ। ਇਹ ਵੀ ਇੱਕ ਤ੍ਰਿਸ਼ਨਾ ਦਾ ਬਦਲਿਆ ਹੋਇਆ ਰੂਪ ਹੀ ਹੈ ਪਿਆਰਿਓ। ਤ੍ਰਿਸ਼ਨਾ ਸ਼ੁੱਧ ਰੂਪ ਹੋ ਚੁੱਕਿਆ ਤ੍ਰਿਸ਼ਨਾ। ਇੱਕ ਤ੍ਰਿਸ਼ਨਾਲੂ ਮਨੁੱਖ ਬਾਹਰੀ ਤੌਰ ਤੇ ਧਨ ਇਕੱਠਾ ਕਰਦਾ ਫਿਰਦਾ ਹੈ। ਜਿਵੇਂ ਬਾਬਾ ਕਬੀਰ ਜੀ ਕਹਿੰਦੇ ਆ ਨਾ ਬਾਣੀ ਵਿੱਚ, ਕਬੀਰ ਕੌਡੀ ਕੌਡੀ ਜੋਰ ਕੈ ਜੋਰੇ ਲੱਖ ਕਰੋਰ, ਚਲਤੀ ਬਾਰ ਨਾ ਕਛ ਮਿਲਿਓ ਲਈ ਲੰਗੋਟੀ ਤੋਰ। ਬਸ ਸਾਰਾ ਕੁਛ ਹੀ ਖੋ ਵੇਖ ਲੈਂਦੇ ਨਾਲ ਦੇ ਨਾਲ ਹੀ। ਬਾਬਾ ਕਬੀਰ ਜੀ ਕਹਿੰਦੇ ਪਾਇਆ ਹੁੰਦਾ ਨਾ ਜੋ ਕੀਮਤੀ ਚੀਜ਼ਾਂ ਸਾਰੀਆਂ ਕੱਢ ਲੈਂਦੇ ਬਾਹਰ, ਕਹਿੰਦੇ ਕੱਢ ਲਓ ਕੱਢ ਲਓ ਭਾਈ। ਤੇ ਕਈਆਂ ਦੇ ਤਾਂ ਜਿਉਂਦੀ ਬੇਬੇ ਦੇ ਤਾਂ ਵਿਚਾਰੇ ਦੇ ਤੁੰਗਲ ਜੇ ਪਾਏ ਹੁੰਦੇ ਆ, ਉਹ ਬੇਬੇ ਹੁਣ ਕੰਨ ਜੇ ਐਵੇਂ ਬਸ ਕੀ ਕਰਾਉਣੇ ਆ ਤੂੰ, ਐਵੇਂ ਲਿਆ ਸੰਭਾਲ ਦਈਏ ਹੁਣ ਸੰਦੂਕ 'ਚ ਪੇਟੀ 'ਚ ਤੇਰੇ, ਲਿਆ ਲਾਹ ਕੇ ਫੜਾ, ਜਿਉਂਦੇ ਦੇ ਲਾਹ ਲੈਂਦੇ ਆ।
ਕੀਮਤੀ ਚੀਜ਼ ਹੈ ਨਾ। ਇੱਥੋਂ ਪਤਾ ਲੱਗਦਾ ਮਨੁੱਖ ਕਿ ਬੰਦਿਆ ਤੇਰੀ ਕੀਮਤ ਕੋਈ ਨਹੀਂ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ। ਜਿੱਦੇ ਸਰੀਰ ਬੁੱਢਾ ਹੋ ਗਿਆ, ਸਿਉਣਾ ਵੀ ਤੇਰੇ ਸਰੀਰ ਤੇ ਘਰਦਿਆਂ ਨੇ ਨਹੀਂ ਛੱਡਣਾ ਗਾ। ਤੇਰਾ ਸਰੀਰ ਕਹਿੰਦੇ ਵੀ ਉਹਦੀ ਉਹ ਕੀਮਤ ਉਦੋਂ ਤੱਕ ਸੀ ਜਦੋਂ ਬਾਪੂ ਕਮਾਉਂਦਾ ਹੈ, ਬੇਬੇ ਕਮਾਉਂਦੀ ਹੈ, ਉਦੋਂ ਤੱਕ ਹੀ ਕੀਮਤ ਸੀ ਬੇਬੇ ਦੇ ਸਰੀਰ ਦੀ। ਉਦੋਂ ਬਾਅਦ ਤਾਂ ਸਰੀਰ ਦੀ ਕੀਮਤ ਹੁਣ ਵੇਖਦੇ ਆ ਜੀ ਕੀ ਹਾਲ ਹੈ। ਰੋਟੀ ਦੇਣੀ ਵੀ ਬਜ਼ੁਰਗਾਂ ਨੂੰ ਭਾਰੀ ਲੱਗ ਰਹੀ ਹੈ, ਪ੍ਰਸ਼ਾਦਾ ਦੇਣਾ ਬਜ਼ੁਰਗਾਂ ਨੂੰ ਵਿਚਾਰਿਆਂ ਨੂੰ ਭਾਰਾ ਲੱਗ ਰਿਹਾ ਗਾ, ਲੀੜੇ ਕੱਪੜੇ ਬਣਾ ਕੇ ਦੇਣੇ ਬਜ਼ੁਰਗਾਂ ਨੂੰ ਭਾਰੇ ਲੱਗ ਰਹੇ ਹੈ। ਤੇ ਮਰਨ ਤੋਂ ਬਾਅਦ ਐਵੇਂ ਮਟੀਆਂ ਬਣਾ ਕੇ ਪੰਜ ਕਾਪੜੀਆਂ ਚੱਕੀ ਫਿਰਨਗੇ, ਪਖੰਡ ਕਰਨਗੇ ਐਵੇਂ ਵੀ ਜਿਉਂਦੇ ਨੂੰ ਕੱਪੜੇ ਬਣਾ ਦਿਓ ਮਾਂ ਨੂੰ, ਦਾਦੀ ਨੂੰ ਜਿਉਂਦੇ ਨੂੰ ਤਾਂ ਬਣਾ ਕੇ ਨਹੀਂ ਦਿੱਤੇ। ਜਿਉਂਦੀ ਦੀ ਤਾਂ ਰਜਾਈ ਟੁੱਟੀ ਸੀ, ਦਰੀ ਪਾਟੀ ਸੀ, ਨਾ ਕੋਈ ਚਾਦਰ ਉੱਤੇ, ਮੈਲੇ ਕਚੈਲੇ ਕੱਪੜੇ ਦਾਦੀ ਮਾਂ ਦੇ ਪਾਏ, ਬਾਪੂ ਦੇ ਪਾਏ। ਤੇ ਮਰਨ ਤੋਂ ਬਾਅਦ ਇੱਥੇ ਗੁਰਦੁਆਰਾ ਸਾਹਿਬ ਇੱਥੇ ਕਹਿਣਗੇ ਜਲੇਬੀਆਂ ਕੱਢਣੀਆਂ, ਅਸੀਂ ਗੁਲਾਬ ਜਾਮਣਾ ਖਵਾਉਣੀਆਂ ਲੋਕਾਂ ਨੂੰ, ਨੱਕ ਨਹੀਂ ਰਹਿਣਾ। ਤੇ ਬਾਬਾ ਕਬੀਰ ਜੀ ਕਹਿੰਦੇ ਜਿਹੜੇ ਨੱਕ ਦੇ ਵਾਸਤੇ ਤੂੰ, ਨੱਕ ਤਾਂ ਤੇਰਾ ਉਦੋਂ ਕੱਟਿਆ ਗਿਆ ਸੀਗਾ ਜਿੱਦੇ ਤੂੰ ਪ੍ਰਮਾਤਮਾ ਦਾ ਨਾਮ ਭੁੱਲ ਗਿਆ ਬੰਦਿਆ। ਇਹ ਨੱਕ ਨੁੱਕ ਕਹਿੰਦੇ ਹੁਣ ਮੈਂ ਬਾਬਾ ਕਬੀਰ ਜੀ ਕਹਿੰਦੇ ਰੱਖ ਤੇ ਪਾਸੇ, ਨਾਕੋਂ ਕਾਟੀ ਕਾਨੋਂ ਕਾਟੀ। ਕਹਿੰਦੇ ਨੱਕ ਕੱਟ ਕੇ ਉਹ ਮਾਰਿਆ ਪਰਾਂ ਮੈਂ, ਆਹ ਨੱਕ ਦੀ ਗੱਲ ਨਹੀਂ ਕੀਤੀ ਪਿਆਰਿਓ, ਆਹ ਜਿਹੜੀ ਲੋਕਾਂ ਦੀ ਲੱਜ ਸ਼ਰਮ ਕਹਿੰਦੇ ਚੱਕਤੀ ਪਰਾਂ ਮੈਂ, ਲੋਕਾਂ ਦੀ ਲੱਜ ਲੁੱਜ ਕੋਈ ਨਹੀਂ ਮੈਨੂੰ ਹੁਣ, ਕੋਈ ਪਰਵਾਹ ਨਹੀਂ ਲੋਕਾਂ ਦੀ। ਕਹਿੰਦੇ ਲੋਕ ਜੋ ਕੁਛ ਕਹਿੰਦੇ ਕਹੀ ਜਾਣ ਮੈਨੂੰ, ਕਹੀ ਜਾਣ ਠੱਗ ਹੈ, ਚੋਰ ਹੈ, ਬੇਈਮਾਨ ਹੈ, ਕੁਛ ਕਹੀ ਜਾਣ ਮੈਨੂੰ, ਪਰ ਕਹਿੰਦੇ ਹੁਣ ਲੋਕਾਂ ਦੇ ਮੈਂ ਆਹ ਨੱਕ ਦੇ ਵਾਸਤੇ ਕੋਈ ਵੀ ਪ੍ਰਮਾਤਮਾ ਦੇ ਉਲਟ ਜਾ ਕੇ ਕੰਮ ਨਹੀਂ ਕਰਦਾ। ਜੋ ਗੁਰੂ ਦੇ ਉਲਟ ਜਾ ਕੇ ਮੈਂ ਹੁਣ ਨੱਕ ਰੱਖਣ ਵਾਸਤੇ ਕੋਈ ਵੀ ਉਲਟ ਕੰਮ ਨਹੀਂ ਕਰਦਾ। ਨਾਕੋਂ ਕਾਟੀ ਕਾਨੋਂ ਕਾਟੀ, ਕਹਿੰਦੇ ਕੰਨ ਵੀ ਲਾਹ ਕੇ ਪਰਾਂ ਮਾਰਤੀ ਮੈਂ। ਹੁਣ ਨੱਕ ਰੱਖ, ਨੱਕ ਰੱਖਣ ਵਾਸਤੇ ਬੰਦਾ ਇਹ ਕਰਦਾ ਗਾ, ਨੱਕ ਰੱਖਦਾ ਤੇ ਲੋਕਾਂ ਦੇ ਉਸਤਤ ਸੁਣਨ ਵਾਸਤੇ ਵੀ ਕੰਨਾਂ ਦੇ ਨਾਲ ਲੋਕ ਕੀ ਕਹਿਣ, ਤੇ ਪੁੱਛਦਾ ਵੀ ਹੁੰਦਾ ਕਈ ਵਾਰੀ, ਕਿਉਂ ਕਹਿੰਦੇ ਆ ਨਾ ਲੋਕ ਫਿਰ ਫਲਾਨੇ ਨੇ ਬਾਪੂ ਦੇ ਭੋਗ ਤੇ ਗੁਲਾਬ ਜਾਮਣਾ ਖਵਾਤੀਆਂ, ਵਾਹ ਬਈ ਵਾਹ, ਪਕੌੜੇ ਖਵਾਤੇ, ਆਹ ਕਰਤਾ ਉੱਥੇ, ਆਹ ਕਰਤਾ। ਇਹ ਲੋਕਾਂ ਦੀ ਵਡਿਆਈ ਕਹਿੰਦੇ ਮੈਂ ਹੁਣ ਜਾਲਤੀ ਹੋਣਾ। ਲੋਕਣ ਕੀਆਂ ਵਡਿਆਈਆਂ ਅੱਗੇ ਸੇਤੀ ਜਾਲ, ਤੇਰੇ ਅੱਗੇ ਜਾਲ ਬੰਨ੍ਹ ਗੁਰੂ ਜੀ ਕਹਿੰਦੇ, ਲੋਕਾਂ ਦੀਆਂ ਵਡਿਆਈਆਂ ਦੇ ਵਿੱਚ ਪਿਆ ਪਿਆ ਮਨਾ ਮੇਰਿਆ ਤੂੰ। ਸੋ ਬਾਬਾ ਕਬੀਰ ਜੀ ਕਹਿੰਦੇ ਨਾਕੋਂ ਕਾਟੀ ਕਾਨੋਂ ਕਾਟੀ ਕਾਟ ਕੂਟ ਕੈ ਦਾ ਡਾਰੀ, ਕਹਿੰਦੇ ਕੱਟ ਕੁੱਟ ਕੇ ਮੈਂ ਤਾਂ ਉਹ ਮਾਰੀ ਪਰਾਂ, ਮੈਂ ਕੀ ਕਰਾਉਣਾ ਹੁਣ ਲੋਕਾਂ ਦੀ ਵਡਿਆਈ, ਮੈਂ ਕੁਛ ਨਹੀਂ ਕਰਾਉਣੀ। ਕਹਿੰਦੇ ਮੈਨੂੰ ਤਾਂ ਪ੍ਰਮਾਤਮਾ ਚਾਹੀਦਾ ਹੈ, ਗੁਰੂ ਚਾਹੀਦਾ ਹੈ, ਇਹ ਨਾ ਰੁੱਸੇ ਮੇਰਾ, ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਹੀ ਰੁੱਸ ਜੇ, ਸਾਰਾ ਰੁੱਸ ਜੇ ਜੱਗ ਭਲਾਂ ਦੀ। ਸੱਚ ਕਹਿਣਾ ਹੈ, ਸੱਚ ਬੋਲਣਾ ਹੈ, ਸੱਚ ਲਿਖਣਾ ਹੈ, ਸੱਚ ਦੇ ਨਾਲ ਖੜਨਾ ਹੋਣਾ। ਹੁਣ ਝੂਠ ਦੋਗਲਾ ਜਿਹਾ ਪਣ ਸਰੀਰ ਵਿੱਚੋਂ ਨਿਕਲ ਚੁੱਕਾ ਹੈ। ਸੋ ਰਹੋ ਵਿਚਾਰ, ਜਿਉਂਦੇ ਬਜ਼ੁਰਗਾਂ ਦਾ ਸਤਿਕਾਰ ਕਰੀਏ ਭਾਈ, ਜਿਉਂਦਿਆਂ ਦਾ। ਜਿਉਂਦਿਆਂ ਨੂੰ ਪੁੱਛਿਆ ਕਰਕੇ ਬੇਬੇ ਅੱਜ ਦਹੀਂ ਖਾਣ ਨੂੰ ਜੀ ਕਰਦਾ ਤੇਰਾ, ਦਹੀਂ ਦੇ ਦਈਏ ਤੈਨੂੰ ਅੱਜ। ਬੇਬੇ ਅੱਜ ਥੋੜ੍ਹਾ ਜਿਹਾ ਘਿਓ ਪਾ ਦਈਏ, ਊਂ ਤਾਂ ਤੈਨੂੰ ਬਲੱਡ ਵੱਧਦਾ ਤੇਰਾ, ਚੱਲ ਅੱਜ ਪਾ ਦਨੇ ਥੋੜ੍ਹਾ ਜਿਹਾ। ਜਿਉਂਦੇ ਜਿਉਂਦੀ ਮਾਂ ਨੂੰ ਘਿਓ ਪਾਇਆ ਕਰੋ, ਬਾਪੂ ਨੂੰ ਜਿਉਂਦੇ ਨੂੰ। ਜਿਉਂਦਾ ਤਾਂ ਘਿਓ ਨੂੰ ਤਰਸਦਾ ਮਰ ਗਿਆ, ਵੀ ਵੇਂਹਦਾ ਰਹਿੰਦਾ ਵੀ ਜੇ ਕਿਤੇ ਡੋਕਲ ਪਾਣੀ ਜਿਹਾ ਬਣਾ ਕੇ ਬਜ਼ੁਰਗਾਂ ਦੇ ਮੂਹਰੇ ਸਬਜ਼ੀ ਧਰ ਦਿੰਦੇ ਆ। ਚਲੋ ਭਾਈ, ਜਿਹੜੇ ਸਤਿਕਾਰ ਕਰਦੇ ਉਹਨਾਂ ਨੂੰ ਨਹੀਂ, ਕਈ ਬਜ਼ੁਰਗਾਂ ਦਾ ਵੇਖਿਆ ਡੋਕਲ ਪਾਣੀ ਆਲਾ ਬਾਪੂ ਖਾ ਲਾ ਰੋਟੀ, ਆਲਾ ਬੇਬੇ ਪਈ ਰੋਟੀ ਬਾਹਰ ਬਣਾ ਕੇ ਰੱਖ ਦਿੰਦੇ ਬਸ। ਪਰ ਚੇਤੇ ਰੱਖਿਓ, ਜਿਹੜੇ ਘਰ ਵਿੱਚ ਬਜ਼ੁਰਗਾਂ ਦਾ ਸਤਿਕਾਰ ਨਹੀਂ ਹੁੰਦਾ, ਉਸ ਘਰ ਦੇ ਵਿੱਚੋਂ ਪਰਮਾਤਮਾ ਦਾ ਰਹਿਮਤ ਦਾ ਹੱਥ ਉੱਪਰ ਉੱਠ ਜਾਂਦਾ ਪਿਆਰਿਓ, ਨਹੀਂ ਰਹਿੰਦਾ। ਪਰਮਾਤਮਾ ਵੀ ਹੱਥ ਤੋਂ ਚੱਕ ਦਿੰਦਾ ਹੈ ਜਿਹੜੇ ਘਰ ਦੇ ਵਿੱਚ ਬਜ਼ੁਰਗਾਂ ਨੂੰ ਦੁਰਕਾਰਿਆ ਜਾਂਦਾ ਗਾ। ਸੋ ਰਹੋ ਵਿਚਾਰ, ਜਿਉਂਦੇ ਬਜ਼ੁਰਗਾਂ ਦਾ ਸਤਿਕਾਰ ਕਰੋ, ਜਿਉਂਦਿਆਂ ਨੂੰ ਪੁੱਛੋ ਬੇਬੇ ਰੋਟੀ, ਬੇਬੇ ਪਾਣੀ, ਜਿਉਂਦਿਆਂ ਨੂੰ ਪੁੱਛੋ। ਮਰਨ ਤੋਂ ਬਾਅਦ ਤਾਂ ਭਲਾਂ ਦੀ ਕੁਛ ਨਾ ਕਰੋ ਪਿਆਰਿਓ, ਬਸ ਜਿਉਂਦਿਆਂ ਨੂੰ, ਜਿਉਂਦਿਆਂ ਦਾ ਸਤਿਕਾਰ ਰੱਖੋ, ਸਭ ਜਾਣਦਾ ਪ੍ਰਮਾਤਮਾ। ਤੇ ਜਿਹੜੇ ਬਜ਼ੁਰਗ ਜਿਉਂਦਿਆਂ ਦਾ, ਜਿਹੜੇ ਪਰਿਵਾਰ ਜਿਉਂਦਿਆਂ ਦਾ ਸਤਿਕਾਰ ਕਰਦੇ ਐ, ਤੇ ਉਹਨਾਂ ਦਾ ਵੀ ਸਤਿਕਾਰ ਹੋਊਗਾ। ਇਹ ਗੱਲ ਲੈਣ ਦੇਣਾ ਪਿਆਰੋ, ਚੇਤੇ ਰੱਖਿਓ ਜੀ ਗੱਲ। ਜਿਹੜੇ ਬਜ਼ੁਰਗ ਦਾ ਸਤਿਕਾਰ ਆਪਾਂ ਅੱਜ ਕਰਾਂਗੇ, ਮਾਂ ਦਾ, ਆਪਦੀ ਦਾ, ਦਾਦੀ ਦਾ, ਤੇ ਸਾਡਾ ਵੀ ਲੈਣ ਦੇਣ ਹੀ ਚੱਲਣਾ ਗਾਂਹ। ਗਾਂਹ ਫੇਰ ਨਾ ਆਖਿਓ ਸਾਡੇ ਬੱਚੇ ਤਾਂ ਜੀ ਨਲਾਇਕ ਨਿਕਲ ਗਏ ਵਾਲੇ, ਨਲਾਇਕ ਨਿਕਲਨੇ ਆ ਭਾਈ, ਜਿਹੋ ਜਿਹੇ ਤੂੰ ਸੰਭਾਲ ਕੀਤੀ ਸੀ ਉਹੋ ਜਿਹੀ ਤੇਰੀ ਸੰਭਾਲ ਹੋਣੀ ਹੈ। ਦੇਖਦੇ ਆ ਨਾ ਬੱਚੇ। ਇੱਕ ਗੱਲ ਚੇਤੇ ਰੱਖਿਓ, ਬੱਚੇ ਸਭ ਵੇਖਦੇ ਆ ਵੀ ਮੇਰੀ ਬੇਬੇ ਦੇ ਨਾਲ, ਮੇਰੀ ਦਾਦੀ ਦੇ ਨਾਲ ਵਿਤਕਰਾ ਹੋ ਰਿਹਾ ਘਰ ਦੇ ਵਿੱਚ, ਬਾਪੂ ਦੇ ਨਾਲ ਵਿਤਕਰਾ ਹੋ ਰਿਹਾ ਹੈ। ਤੇ ਜੋ ਵਿਤਕਰਾ ਵੇਖਦੇ ਆ ਤੇ ਬੱਚਿਆਂ ਦੇ ਅੰਦਰ ਸੰਸਕਾਰ ਬਣ ਰਹੇ ਆ ਉਹ ਵੀ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੁਣ ਤਾਂ ਛੋਟਾ ਹੈ ਹਜੇ, ਹਾਂ ਹੁਣ ਦੇ ਸਮਾਂ ਮੈਂ ਵਿਖਾਊਂ ਤਾਰੇ ਤੈਨੂੰ। ਮੁੜ ਕੇ ਫਿਰ ਫਿਰ ਕਹਿਣਗੇ ਸਾਡੀ ਤਾਂ ਦਾੜ੍ਹੀ ਨੂੰ ਹੱਥ ਪਾਉਂਦੇ ਆ ਜੀ। ਭਾਈ ਦਾੜ੍ਹੀ ਨੂੰ ਹੱਥ ਪਾਉਣਗੇ ਜਦੋਂ ਤੂੰ ਨਹੀਂ ਸਤਿਕਾਰ ਕੀਤਾ ਬਾਪੂ ਦਾ, ਤੂੰ ਤਾਂ ਬਾਪੂ ਦਾ ਮੰਜਾ ਕੋਠੀ 'ਚ ਵੀ ਭਾਰਾ ਲੱਗਣ ਲੱਗ ਗਿਆ ਤੇਰਾ ਤਾਂ ਹੁਣ। ਕਹਿੰਦਾ ਨਾ ਨਾ ਬਾਪੂ ਇੱਥੇ ਥੁੱਕੀ ਜਾਏਗਾ ਐਵੇਂ, ਚੱਲ ਤਾਂ ਉਧਰ ਯਾਰ ਉਹ ਕਮਰਾ ਜਿਹਾ ਪਰਾਂ ਬਣਾ ਦਿੰਦੇ ਤੇਰਾ ਨਾ। ਸੋ ਜਿਉਂਦਿਆਂ ਦਾ ਸਤਿਕਾਰ ਰੱਖੋ ਭਾਈ। ਹੇ ਅਕਾਲ ਪੁਰਖ ਵਾਹਿਗੁਰੂ, ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾ। ਵਿੱਚੋਂ ਗੱਲ ਆ ਗਈ ਸੀ। ਸੋ ਭਾਈ ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਸਿਫਤ ਸਲਾਹ ਵਸ ਜਾਂਦੀ, ਗੁਰੂ ਜੀ ਕਹਿੰਦੇ ਫਿਰ ਉਹ ਬਹੁਤ ਪ੍ਰਮਾਤਮਾ ਤੇਰਾ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਫਿਰ ਕਹਿੰਦੇ ਵੀ ਘਨੇਰੇ ਸੰਘਣੇ, ਉਹਨਾਂ ਦੇ ਅੰਦਰ ਨਾ ਰਾਗ ਵਾਜੇ ਵੱਜਦੇ ਆ ਜੀ, ਘਣਾ ਹੀ ਆਨੰਦ ਰਹਿੰਦਾ ਪ੍ਰਮਾਤਮਾ ਦੇ ਰੱਬ ਦੇ ਪਿਆਰਿਆਂ ਦੇ ਅੰਦਰ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਵਸ ਗਿਆ ਪਿਆਰਿਓ। ਨਾਮ ਵਸ ਗਿਆ ਹਿਰਦੇ ਵਿੱਚ, ਸਦਾ ਹੀ ਆਨੰਦ ਵਿੱਚ ਸੁਰਤ ਰਹਿੰਦੀ ਹੈ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਹੇ ਨਾਨਕ, ਅਖੀਰ ਵਿੱਚ ਤੀਜੇ ਪਾਤਸ਼ਾਹ ਜੀ ਕਹਿੰਦੇ, ਪ੍ਰਮਾਤਮਾ ਸੱਚੇ ਸਾਹਿਬਾ, ਕਿਆ ਨਾਹੀ ਘਰ ਤੇਰਾ, ਤੇਰੇ ਘਰ ਵਿੱਚ ਕੀ ਨਾ ਕੀ ਨਹੀਂ ਮਾਲਕਾ, ਸਭ ਕੁਝ ਹੈ ਤੇਰੇ ਘਰ ਦੇ ਵਿੱਚ ਦੇਣ ਨੂੰ। ਬਸ ਗੱਲ ਇਹ ਹੈ ਜੀ ਵਿਸ਼ਵਾਸ ਦੀ ਗੱਲ ਹੈ, ਟੇਕ ਦੀ ਗੱਲ ਹੈ, ਭਰੋਸੇ ਦੀ। ਗੁਰੂ ਦੇ ਉੱਤੇ ਭਰੋਸਾ ਕਰੀਏ, ਸਾਰੀਆਂ ਦਾਤਾਂ ਗੁਰੂ ਦੇ ਦਰ ਤੋਂ ਵੀ ਮਿਲਦੀਆਂ ਪਿਆਰਿਓ, ਦੁਨਿਆਵੀ ਤੌਰ ਤੇ ਵੀ, ਤੇ ਜੇ ਰੂਹਾਨੀਅਤ ਦੀਆਂ ਜਿਹੜੀਆਂ ਦਾਤਾਂ ਗਾ, ਗੁਣ, ਸਬਰ, ਸੰਤੋਖ, ਦਇਆ, ਸੀਲ, ਸੰਜਮ, ਇਹ ਸਾਰੀਆਂ ਦਾਤਾਂ ਗੁਰੂ ਘਰ ਦੇ ਵਿੱਚ ਹੈ ਪਿਆਰਿਓ। ਸਾਡੇ ਮਨ ਨੂੰ ਸੰਤੋਖ ਆਵੇ, ਸਬਰ ਆਵੇ, ਦਇਆ ਵਾਲੀ ਭਾਵਨਾ ਹੋਵੇ ਅੰਦਰ, ਇਹ ਗੁਣ ਮਾਲਕ ਜੀ ਤੁਸੀਂ ਸਾਨੂੰ ਬਖਸ਼ਿਸ਼ ਕਰੋ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਸੋ ਸੰਗਤਾਂ।